ਸਤਿ ਸ਼੍ਰੀ ਅਕਾਲ ਜੀ। ਤਾਂ ਆਓ ਅੱਜ ਆਪਾਂ ਦੇਖਦੇ ਹਾਂ ਇੱਕ ਹੋਰ ਮੈਥਮੈਟਿਕਸ ਦਾ ਦਿਲਚਸਪ ਕਿੱਸਾ। ਕਿੱਸਾ ਕੀ ਹੈ ਕਿ ਜੇ ਅਸੀਂ 333 ਦਾ ਵਰਗ ਕਰੀਏ ਤੇ ਇਹਦੇ 'ਚ 444 ਦਾ ਵਰਗ ਜੋੜ ਦਈਏ, ਤਾਂ ਇਹ ਕਹਿੰਦਾ ਵੀ ਇੱਥੇ ਕਿੰਨਾ ਆਊਗਾ ਜਵਾਬ, ਹੈ ਨਾ? ਤਾਂ ਬੜੀ ਮਜ਼ੇਦਾਰ ਹੈ, ਪਰ ਮੈਥਮੈਟਿਕਲੀ ਇਸ ਨੂੰ ਕਿਵੇਂ ਆਸਾਨ ਤਰੀਕੇ ਦੇ ਨਾਲ ਕੀਤਾ ਜਾ ਸਕਦਾ। 333 ਨੂੰ ਅਸੀਂ ਕੀ ਲਿਖ ਸਕਦੇ ਹਾਂ? 111 ਗੁਣਾ 3। ਇਸ ਨੂੰ ਕੀ ਲਿਖ ਸਕਦੇ ਹਾਂ? 111 ਗੁਣਾ 4। ਬਣ ਗਿਆ ਜੀ। ਤਾਂ ਹੁਣ ਇਸ ਦੇ ਵਿੱਚੋਂ 111 ਦਾ ਵਰਗ ਗੁਣਾ 3 ਦਾ ਵਰਗ ਇਹ ਕੀਤਾ ਜਾ ਸਕਦਾ, 4 ਦਾ। ਇਹਦੇ 'ਚ ਹੁਣ ਇਹ ਵਾਲੀ ਚੀਜ਼ ਹੈ ਜਿਹੜੀ ਦੋਨਾਂ 'ਚ ਆ ਗਈ, ਤਾਂ ਇਹਨੂੰ ਕਾਮਨ ਲੈ ਲਈਏ ਅਸੀਂ। ਤਾਂ ਇਹ ਸਾਡੇ ਕੋਲ ਕੀ ਬਣ ਗਿਆ? ਵਿੱਚ ਕਿੰਨਾ ਰਹਿ ਗਿਆ? 3 ਦਾ ਸਕੁਏਅਰ ਜਮਾ 4 ਦਾ ਸਕੁਏਅਰ। ਤਾਂ ਇਹ ਸਾਡੇ ਕੋਲ ਹੁਣ ਕੀ ਬਣ ਗਿਆ? ਦੇਖੋ ਤੁਸੀਂ, 111 ਦਾ ਸਕੁਏਅਰ, 3 ਤੀਏ 9, 9 ਜਮਾ 16। ਤਾਂ 9 ਜਮਾ 16 ਕਿੰਨਾ ਬਣ ਗਿਆ? 25। ਹੁਣ 25 ਨੂੰ ਅਸੀਂ ਕੀ ਲਿਖ ਸਕਦੇ ਹਾਂ? 111 ਦਾ ਸਕੁਏਅਰ ਗੁਣਾ 5 ਦਾ ਸਕੁਏਅਰ। ਇਸ ਨੂੰ ਕੀ ਲਿਖ ਸਕਦੇ ਹਾਂ ਅਸੀਂ? 111 ਗੁਣਾ 5 ਸਾਰੇ ਦਾ ਸਕੁਏਅਰ। ਤੇ ਕਿੰਨਾ ਬਣ ਗਿਆ? 555 ਦਾ ਸਕੁਏਅਰ। ਤਾਂ ਇੱਥੇ ਜਵਾਬ ਕਿੰਨਾ ਆ ਗਿਆ? 555 ਦਾ ਸਕੁਏਅਰ। ਲਓ ਜੀ, ਤੁਸੀਂ ਵੀ ਕੋਸ਼ਿਸ਼ ਕਰੋ ਇਹ ਜਿਹੇ ਕੁਐਸਚਨਸ, ਬੜਾ ਮਜ਼ਾ ਆਊਗਾ। ਧੰਨਵਾਦ।